ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਿਖਾਵਾਂਗੇ ਤੁਹਾਨੂੰ ਆਪਾਂ ਨਾਨਕੇ ਮੇਲ ਦੀ ਐਂਟਰੀ ਤੇ ਆਪਾਂ ਨਾਨਕੀ ਸ਼ੱਕ ਦਾ ਜਿਹੜਾ ਸਮਾਨ ਲੈ ਕੇ ਗਏ ਉਹ ਸਾਰਾ ਦਿਖਾਵਾਂਗੇ ਤੁਹਾਨੂੰ ਇਸ ਬਲੌਗ 'ਚ। ਸਾਰਾ ਬਲੌਗ ਤੁਸੀਂ ਐਂਡ ਤੱਕ ਦੇਖਿਓ ਜ਼ਰੂਰ। ਤੇ ਇਹਦੇ ਵਿੱਚ ਆਪਾਂ ਨਾਲ ਦੀ ਨਾਲ ਦਿਖਾਵਾਂਗੇ ਤੁਹਾਨੂੰ ਨਾਨਕੇ ਮੇਲ ਦੀ ਐਂਟਰੀ। ਇਹ ਆਪਾਂ ਪਹਿਲਾਂ ਤੁਹਾਨੂੰ ਸਮਾਨ ਦਿਖਾਵਾਂਗੇ ਜਿਹੜਾ ਆਪਾਂ ਕੱਪੜੇ ਵਗੈਰਾ ਜੋ ਵੀ ਆਪਣੇ ਰੀਤੀ ਰਿਵਾਜ ਹੁੰਦੇ ਆ, ਜੋ ਵੀ ਸੋਨਾ ਆਪਾਂ ਆਪਣੇ ਦੋਹਤੀ ਨੂੰ ਪਾਇਆ, ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ ਆਪਾਂ ਇਸ ਬਲੌਗ 'ਚ। ਤੇ ਇਹ ਬਲੌਗ ਨੂੰ ਤੁਸੀਂ ਜ਼ਰੂਰ ਇੰਜੋਏ ਕਰਿਓ। ਇਹ ਆਪਾਂ ਸਾਰੇ ਕੱਪੜੇ ਲੈ ਕੇ ਗਏ ਆ, ਜੋ ਵੀ ਆਪਣੇ ਦੋਹਤੀ ਦੇ ਜਾਂ ਆਪਣੇ ਉਹਨਾਂ ਦੇ ਘਰ ਦੇ ਪਰਿਵਾਰ ਦੇ ਜੋ ਵੀ ਚੀਜ਼ ਲੈ ਕੇ ਗਏ ਆ, ਉਹ ਤੁਹਾਨੂੰ ਸਾਰਾ ਇਸ ਬਲੌਗ 'ਚ ਦਿਖਾਵਾਂਗੇ। ਪਿੰਡਾਂ 'ਚ ਇਹ ਰੀਤੀ ਰਿਵਾਜ ਚੱਲਦੀ ਹੈ। ਇਹ ਆਪਾਂ ਜੁੱਤੀਆਂ ਲੈ ਕੇ ਗਏ ਆਪਣੀ ਨਣਦ ਦੀਆਂ ਤੇ ਦੋਹਤੀ ਦੀਆਂ, ਇਹ ਵੀ ਆਪਣੇ ਰਿਵਾਜ ਹੈ। ਇਹ ਹਾਰ ਹੈ ਤੇ ਇਹ ਆਪਣੇ ਦੋਹਤੀ ਦੇ ਕੱਪੜੇ ਆ। ਤੁਹਾਨੂੰ ਇਹਦੇ 'ਚ ਆਪਾਂ ਪਿੰਡਾਂ ਦੇ ਰੀਤੀ ਰਿਵਾਜ ਹੀ ਦਿਖਾਵਾਂਗੇ। ਆਪਾਂ ਚੂੜਾ ਲਿਆ ਸੀ ਜੀ ਇੱਧਰੋਂ ਨਾਨਕਿਆਂ ਵੱਲੋਂ, ਉਹ ਦਿਖਾਇਆ। ਇਹ ਆਪਾਂ ਸੈੱਟ ਪਾਇਆ ਜੀ, ਉਹ ਦਿਖਾਇਆ ਤੁਹਾਨੂੰ। ਇਹ ਪੈਰਾਂ ਵਾਲੀਆਂ। ਹੁਣ ਆਪਣੇ ਅੰਦਰ ਜਿਹੜਾ ਸਮਾਨ ਆ ਉਹਨਾਂ ਨੇ ਘਰੇ ਖਰੀਦਿਆ ਹੈ ਉਹ ਦਿਖਾਵਾਂਗੇ। ਜੋ ਵੀ ਆਪਣਾ ਸਮਾਨ ਹੁੰਦਾ, ਸੋਫੇ ਵਗੈਰਾ, ਬੈੱਡ, ਅਲਮਾਰੀ, ਪੇਟੀ, ਇਹ ਸਾਰਾ ਸਮਾਨ ਆਪਾਂ ਤੁਹਾਨੂੰ ਬਲੌਗ 'ਚ ਦਿਖਾਵਾਂਗੇ। ਹੁਣ ਆਪਣੀ ਨਾਨਕੇ ਮੇਲ ਦੀ ਐਂਟਰੀ ਸ਼ੁਰੂ ਹੋ ਗਈ ਹੈ ਜੀ, ਹੁਣ ਤੁਸੀਂ ਇੰਜੋਏ ਕਰੋ।
ਹੁਣ ਆਪਾਂ ਗੇਟ ਤੇ ਪਹੁੰਚ ਚੁੱਕੇ ਹਾਂ ਜੀ। ਆਪਾਂ ਨੂੰ ਸ਼ਗਨ ਦਿੱਤਾ ਜਾਂਦਾ ਜੀ ਨਾਨਕੇ ਮੇਲ ਨੂੰ। ਤੇ ਹੁਣ ਆਪਾਂ ਘਰੇ ਸਾਰੇ ਆਪਣੇ ਸ਼ਗਨ ਹੋ ਚੁੱਕੇ ਆ ਤੇ ਹੁਣ ਆਪਾਂ ਅਗਲਾ ਪਾਰਟ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ।